Hoshiarpur ਤੋਂ, ਜਿੱਥੇ ਨਿੱਜੀ ਸਕੂਲ ਵਿੱਚ ਸਿੱਖ ਨੌਜਵਾਨ ਨੂੰ ਆਉਣ ਤੋਂ ਰੋਕਿਆ ਗਿਆ। ਨੌਜਵਾਨ ਸੀਨੀਅਰ ਅਸਿਸਟੈਂਟ ਦਾ ਪੇਪਰ ਦੇਣ ਆਇਆ ਸੀ। ਪ੍ਰੀਖਿਆ ਦੇਣ ਤੋਂ ਪਹਿਲਾਂ ਨੌਜਵਾਨ ਨੂੰ ਸ਼੍ਰੀ ਸਾਹਿਬ ਤੇ ਕੜਾ ਲਾਉਣ ਲਈ ਆਖਿਆ ਗਿਆ, ਜਿਸ ਤੇ ਪਰਿਵਾਰ ਵੱਲੋਂ ਵਿਰੋਧ ਕੀਤਾ ਗਿਆ। ਲਗਾਤਾਰ ਇਤਰਾਜ਼ ਜ਼ਾਹਿਰ ਕਰਨ ਤੋਂ ਬਾਅਦ ਨੌਜਵਾਨ ਨੂੰ ਐਂਟਰੀ ਦਿੱਤੀ ਗਈ। ਨੌਜਵਾਨ ਦੇ ਪਰਿਵਾਰ ਨੇ ਅਜਿਹੇ ਵਤੀਰੇ ਨੂੰ ਲੈ ਕੇ ਸਵਾਲ ਵੀ ਚੁੱਕੇ।
ਪ੍ਰੋਬਲਮ ਸਰ ਇਹ ਵੀ ਬੱਚਾ ਸ੍ਰੀ ਸਾਹਿਬ ਪਾ ਕੇ ਉਹਨੂੰ ਪਹਿਲੇ ਡੱਕਿਆ ਗਿਆ ਅੰਦਰ ਜਾਣ ਤੋਂ, ਔਰ ਡੱਕਿਆ ਗਿਆ ਵੀ ਕੜਾ ਔਰ ਸ੍ਰੀ ਸਾਹਿਬ ਨਹੀਂ ਹੈ। ਬਾਅਦ ਚ ਮੈਂ ਉੱਥੇ ਕਹਿ ਕੇ ਦੁਬਾਰਾ ਕਲੇਮ ਕੀਤਾ, ਫਿਰ ਉੱਥੇ ਆਏ ਆ ਔਰ ਫਿਰ ਇਹਨਾਂ ਨੂੰ ਐਂਟਰੀ ਦਿੱਤੀ ਔਰ ਕੜੇ ਵੀ ਲਵਾਏ ਜਾ ਰਹੇ ਬੱਚਿਆਂ ਦੇ ਇੱਥੇ।
ਕਿਸ ਚੀਜ਼ ਦਾ ਪੇਪਰ ਕਿੱਥੇ ਹੈਗਾ?
SSSB ਦਾ 438 MMM ਵਿੱਚ ਹੋ ਰਿਹਾ।
ਕੀ ਕਹਿ ਕੀ ਰਹੇ, ਕੀ ਕਿਉਂ ਨਹੀਂ ਜਾਂਦੇ?
ਪਈ ਨਹੀਂ ਅਲਾਉਡ ਨਹੀਂ ਕਰ ਰਹੇ ਪਹਿਲੇ ਸਰ।
ਕੌਣ ਕਹਿ ਰਿਹਾ ਕਿ?
ਉਹ ਸਰ ਜਿਹੜੇ ਗੇਟ ਤੇ ਖੜੇ ਆ ਸਾਰੇ, ਫਿਰ ਪੁਲਿਸ ਵਾਲੇ ਨੇ ਅੰਦਰ ਕਪੜੀ ਪੁਲਿਸ ਵਾਲੇ ਨੇ ਕਹਿ ਕੇ ਵਾੜਿਆ, ਉਹਨਾਂ ਨੇ ਵੜਵਾਇਆ, ਇਹ ਨਹੀਂ ਵਾੜ ਰਹੇ ਪਹਿਲੇ।
ਪਤਾ ਹੈ ਸ਼੍ਰੀ ਸਾਹਿਬ ਲਾ ਸਕਦਾ ਕੋਈ? ਕੋਈ ਵੀ ਨਹੀਂ ਲਾ ਸਕਦਾ।
ਕਹਿ ਰਹੇ ਡੱਕਿਆ, ਉਹ ਕਹਿ ਰਹੇ ਨਾ, ਤਾਂ ਹੀ ਤਾਂ ਮੈਂ ਆਇਆ ਜੀ।
ਸਰ, ਚੈੱਕ ਤਾਂ ਕਰਨਾ ਹੀ ਹੁੰਦਾ। ਡੱਕਣ ਦਾ ਮਤਲਬ ਇਹ ਥੋੜੀ ਵੀ ਚੈੱਕ ਨਹੀਂ ਕਰਨਾ। ਸ਼੍ਰੀ ਸਾਹਿਬ ਥੋੜੀ ਲਾ ਸਕਦੇ ਆ, ਦੱਸੋ ਕੌਣ ਲਾ ਸਕਦਾ?